ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ gill videos ਦੇ ਉੱਪਰ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਪੇਸ਼ ਕਰਨ ਜਾ ਰਹੇ ਹਾਂ ਵੀ ਆਪਾਂ ਜ਼ਿੰਦਗੀ ਦੇ ਵਿੱਚ ਸੁਖੀ ਕਿਵੇਂ ਰਹਿ ਸਕਦੇ ਹਾਂ। ਜੀ, ਇਹਦੇ ਬਹੁਤ ਸਾਰੇ ਕਾਰਨ ਆ ਜੀ। ਸਭ ਤੋਂ ਪਹਿਲਾਂ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਕਰਨਾ, ਇਸ ਲਈ ਆਪਾਂ ਨੂੰ ਕੁਛ ਰਾਤੇ ਰਾਤ ਕੁਛ ਵੱਡਾ ਕਰਨ ਦੀ ਲੋੜ ਨਹੀਂ ਗੀ। ਬਸ ਆਪਾਂ ਨੂੰ ਹਰ ਰੋਜ਼ ਨਵੇਂ ਨਵੇਂ ਛੋਟੇ ਛੋਟੇ ਸਟੈਪ ਲੈਣ ਲੈਣੇ ਪੈਣਗੇ, ਜਿਹੜੇ ਇਹ ਸਟੈਪ ਆ ਇਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਅਤੇ ਵੱਡਾ ਚੇਂਜ ਲਿਆਉਣਗੇ, ਆਪਣੀ ਮਦਦ ਕਰਨਗੇ, ਸਹਾਇਕ ਹੋਣਗੇ। ਅਤੇ ਜਦੋਂ ਵੀ ਆਪਾਂ ਜ਼ਿੰਦਗੀ ਦੇ ਵਿੱਚ ਕੋਈ ਨਵੀਂ ਚੀਜ਼ ਕਰਨੀ ਆ, ਕੋਈ ਨਵਾਂ ਕੰਮ ਕਰਨਾ ਵਾ, ਚੰਗੀ ਨੀਤ ਨਾਲ, ਚੰਗੀ ਸੋਚ ਦੇ ਨਾਲ ਅਤੇ ਪੋਜ਼ੀਟਿਵ ਰਹਿ ਕੇ ਕਰਨਾ। ਅਤੇ ਇਸ ਦੇ ਉਲਟ ਵੀ ਜਿਹੜੇ ਕੁਝ ਲੋਕ ਆ, ਉਹ ਆਪਣੀਆਂ ਪ੍ਰੋਬਲਮ ਬਾਰੇ ਸੋਚਦੇ ਰਹਿੰਦੇ ਆ ਬਈ ਯਾਰ ਸਾਡੀ life ਤਾਂ ਟੇਢੀ ਚੱਲ ਰਹੀ ਆ, ਸਾਡੀ life ਦੇ ਵਿੱਚ ਕੁਛ ਚੰਗਾ ਨਹੀਂ ਹੋ ਰਿਹਾ ਯਾਰ। ਆਪਾਂ ਕਿਉਂਕਿ ਆਪਣੀ ਆਦਤ ਆ ਕਈ ਲੋਕਾਂ ਦੀ, ਆਪਾਂ ਆਪਣੇ ਆਪ ਨੂੰ ਦੂਜੇ ਦੇ ਨਾਲ ਕੰਪੇਅਰ ਕਰਨ ਬਹਿ ਜਾਂਦੇ ਹਾਂ, ਯਾਰ ਉਹ ਮੇਰੇ ਤੋਂ ਅੱਗੇ ਲੰਘ ਗਿਆ, ਯਾਰ ਉਹ ਮੇਰੇ ਤੋਂ ਪਿੱਛੇ ਰਹਿ ਗਿਆ, ਯਾਰ ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੇਰੀ ਕਿਸਮਤ ਦੇ ਵਿੱਚ ਆਹ ਨਹੀਂ ਹੋਇਆ। ਪਰ ਇਸ ਬਾਰੇ ਇਹ ਨੈਗੇਟਿਵਿਟੀ ਹੈ ਜੀ ਸਾਰੀ, ਇਹ ਆਪਣੇ ਮਨ ਦੇ ਨੈਗੇਟਿਵ ਵਿਚਾਰ ਆ ਅਤੇ ਆਪਾਂ ਨੂੰ ਇਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਜੇ ਆਪਾਂ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ। ਤਾਂ ਇਸ ਲਈ ਸਭ ਤੋਂ ਪਹਿਲਾਂ ਨੰਬਰ ਇੱਕ 'ਤੇ ਆਉਂਦਾ ਜੀ ਗ੍ਰੈਟੀਟਿਊਡ। ਗ੍ਰੈਟੀਟਿਊਡ ਦਾ ਮਤਲਬ ਪੰਜਾਬੀ ਭਾਸ਼ਾ ਦੇ ਵਿੱਚ ਸਿੱਧੇ ਤੌਰ 'ਤੇ ਤਾਂ ਹੈਗਾ ਜੀ ਰੱਬ ਦਾ ਸ਼ੁਕਰਾਨਾ ਕਰਨਾ। ਸਾਨੂੰ ਹਮੇਸ਼ਾ ਗ੍ਰੈਟੀਟਿਊਡ ਰਹਿਣਾ ਚਾਹੀਦਾ ਅਤੇ ਗ੍ਰੇਟਫੁੱਲ। ਜਦੋਂ ਆਪਾਂ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਜੀ ਆਪਾਂ ਨੂੰ ਸਭ ਕੁਛ ਮਿਲ ਜਾਂਦਾ, ਕਿਉਂਕਿ ਕਈ ਲੋਕ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ ਜੀ ਜ਼ਿੰਦਗੀ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਹੁਣੇ ਵੀ ਆਪਾਂ ਆਪਦੀ ਜ਼ਿੰਦਗੀ ਬਾਰੇ, life ਬਾਰੇ ਸੋਚਦੇ ਰਹਿੰਦੇ ਹਾਂ, ਸਾਡੀ life 'ਤੇ ਕੁਛ ਚੰਗਾ ਨਹੀਂ ਹੋਇਆ, ਯਾਰ ਇਹ ਤਾਂ ਮੇਰੀ ਕਿਸਮਤ 'ਚ ਹੈਗਾ ਹੀ ਨਹੀਂ ਸੀ, ਮੈਂ ਕਾਹਦਾ ਸ਼ੁਕਰਾਨਾ ਕਰਾਂ, ਵੀ ਮੇਰੇ ਨਾਲ ਤਾਂ ਉਵੇਂ ਹੋਇਆ ਹੀ ਨਹੀਂ ਵੀ ਜਿਵੇਂ ਹੋਣਾ ਚਾਹੀਦਾ ਸੀ, ਵੀ ਯਾਰ ਮੇਰੇ ਹਿਸਾਬ ਨਾਲ ਤਾਂ life ਚੱਲ ਹੀ ਨਹੀਂ ਰਹੀ। ਉਹ ਲੋਕ ਪਤਾ ਕੀ ਉਹ ਸੋਚਣ ਲੱਗ ਜਾਂਦੇ ਜਾਂ ਯਾਰ life 'ਚ ਪ੍ਰੋਬਲਮ ਆ ਮੇਰੀ 'ਚ ਜਾਂ ਸਾਡੇ 'ਚ ਹੀ ਪ੍ਰੋਬਲਮ ਆ ਕੋਈ ਨਾ ਕੋਈ, ਵੀ ਸਾਡੀ ਜਿਹੜੀ life ਚੱਲ ਨਹੀਂ ਰਹੀ ਉਵੇਂ ਸਾਡੇ ਕਹਿਣ ਦੇ ਮੁਤਾਬਕ ਹੀ, ਸਾਡੇ ਅਨੁਸਾਰ ਨਹੀਂ ਚੱਲ ਰਹੀ। ਸਾਨੂੰ ਪਰਮਾਤਮਾ ਨਾਲ ਗ੍ਰੇ ਗ੍ਰੈਟੀਟਿਊਡ ਹੋਣਾ ਚਾਹੀਦਾ ਵਾ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਤਾਂ ਜੀ ਆਉਂਦਾ ਹੀ ਆ, ਚੰਗੇ ਮਾੜੇ ਦਿਨ ਤਾਂ ਆਉਣੇ ਹੀ ਆ ਸਭ 'ਤੇ। ਜੇ ਧੁੱਪ ਆ ਤਾਂ ਛਾਂ ਵੀ ਆ, ਜੇ ਸੁੱਖ ਆ ਤਾਂ ਦੁੱਖ ਵੀ ਆ, ਜੇ ਦਿਨ ਆ ਤਾਂ ਰਾਤ ਵੀ ਆ, ਇਹ ਸਭ ਕੁਝ ਹੋਣਾ ਜੀ। ਜੇ ਸੂਰਜ ਚੜ੍ਹਦਾ ਤਾਂ ਛਿਪਣਾ ਵੀ ਆ।
ਇਸ ਲਈ ਸਾਨੂੰ ਜ਼ਿੰਦਗੀ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ, ਹਮੇਸ਼ਾ ਗ੍ਰੇਟਫੁੱਲ ਰਹਿ ਕੇ ਕੰਮ ਕਰਨਾ ਚਾਹੀਦਾ, ਗ੍ਰੇਟਫੁੱਲ ਹੋਣਾ ਚਾਹੀਦਾ। ਹੁਣ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਮਾੜੇ ਬੰਦੇ ਵੀ ਟੱਕਰੇ ਹੋਣਗੇ, ਚੰਗੇ ਬੰਦੇ ਵੀ ਟੱਕਰੇ ਹੋਣਗੇ। ਅਤੇ ਜਿਹੜੇ ਚੰਗੇ ਬੰਦੇ ਆ, ਉਹਨਾਂ ਨੇ ਆਪਣਾ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਸਾਥ ਜ਼ਰੂਰ ਦਿੱਤਾ ਹੁੰਦਾ, ਹੈਲਪ ਕੀਤੀ ਹੁੰਦੀ ਆ। ਜਦੋਂ ਆਪਾਂ ਔਖੇ ਟਾਈਮ 'ਚ ਹੁੰਦੇ ਆ, ਉਦੋਂ ਆਪਣੀ ਹੈਲਪ ਜ਼ਰੂਰ ਕੀਤੀ ਹੁੰਦੀ ਆ ਉਹਨਾਂ ਨੇ। ਅਤੇ ਸਾਨੂੰ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਗ੍ਰੈਟੀਟਿਊਡ, ਕਿਉਂਕਿ ਜੇ ਉਹ ਬੰਦੇ ਨਾ ਹੁੰਦੇ ਉਸ ਟਾਈਮ 'ਤੇ, ਕੀ ਪਤਾ ਆਪਾਂ ਕਿਹੜੀ ਅਵਸਥਾ ਵਿੱਚ ਹੁੰਦੇ। ਜੇ ਉਹ ਬੰਦੇ ਆਪਣੀ ਹੈਲਪ ਨਾ ਕਰਦੇ ਤਾਂ ਆਪਾਂ ਵੀ ਕਿਹੜੀ ਪੁਜੀਸ਼ਨ 'ਚ ਹੁੰਦੇ ਉਸ ਟਾਈਮ 'ਤੇ, ਇਹ ਆਪਾਂ ਸੋਚਣਾ ਚਾਹੀਦਾ ਆਪਾਂ ਨੂੰ। ਅਤੇ ਮਾੜਾ ਟਾਈਮ ਜ਼ਿੰਦਗੀ ਦੇ ਵਿੱਚ ਆਉਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਗਰੀਬੀ ਆ ਹੁਣ ਜਿਵੇਂ, ਇਹ ਆਪਾਂ ਨੂੰ ਸਿਖਾਉਂਦੀ ਆ ਸਭ ਕੁਛ ਬਈ ਯਾਰ ਬੰਦਾ ਕਿਹੜਾ ਤੁਹਾਡਾ ਸਾਥ ਦਊਗਾ, ਕਿਹੜਾ ਬੰਦਾ ਤੁਹਾਡਾ ਸਾਥ ਛੱਡੂਗਾ। ਇਹ ਸਭ ਸਾਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਚਾਹੀਦਾ, ਕਿਉਂਕਿ ਇਹ ਆਪਾਂ ਨੂੰ ਮੁਸ਼ਕਲਾਂ ਜਿਹੜੀਆਂ ਪ੍ਰਸਥਿਤੀਆਂ, ਇਹ ਆਪਾਂ ਨੂੰ ਕੁਛ ਨਾ ਕੁਛ ਸਿਖਾ ਕੇ ਜਾਂਦੀਆਂ। ਇਹ ਅੰਦਰੋਂ ਬੰਦੇ ਨੂੰ, ਮੇਰੇ ਕਹਿਣ ਦਾ ਮਤਲਬ ਵੀ, ਮਜ਼ਬੂਤ ਬਣਾਉਂਦੀਆਂ। ਸਾਨੂੰ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਕਿਉਂਕਿ ਆਪਾਂ ਤਾਂ ਇਕੱਲੀ ਇਕੱਲੀ ਚੀਜ਼ ਦਾ ਸ਼ੁਕਰ ਕਰ ਰਹੇ ਹੁੰਦੇ ਹਾਂ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਜ਼ਿੰਦਗੀ ਦੇ ਵਿੱਚ ਵੀ ਯਾਰ ਮੈਂ ਕਾਹਦਾ ਸ਼ੁਕਰ ਕਰਾਂ, ਮੈਨੂੰ ਤਾਂ ਪਰਮਾਤਮਾ ਨੇ ਕੁਛ ਦਿੱਤਾ ਹੀ ਨਹੀਂ, ਯਾਰ ਮੈਨੂੰ ਤਾਂ ਉਹ ਚੀਜ਼ ਮਿਲ ਹੋਈ ਨਹੀਂ ਯਾਰ ਜਿਹੜੀ ਮੈਨੂੰ ਚਾਹੀਦੀ ਸੀ। ਐਂ ਨਹੀਂ ਕਰਨਾ ਚਾਹੀਦਾ ਜੀ ਆਪਾਂ ਨੂੰ। ਅਤੇ ਆਪਾਂ ਨੂੰ ਹਮੇਸ਼ਾ ਪੋਜ਼ੀਟਿਵ ਰਹਿ ਕੇ ਹਰ ਕੰਮ ਕਰਨਾ ਚਾਹੀਦਾ, ਕਿਉਂਕਿ ਜਿਹੜੀ ਗ੍ਰੈਟੀਟਿਊਡ ਆ ਨਾ ਜੀ, ਰੱਬ ਦਾ ਸ਼ੁਕਰ ਕਰਨਾ, ਉਹ ਹਮੇਸ਼ਾ ਬੰਦੇ ਨੂੰ ਨੈਗੇਟਿਵਿਟੀ ਵਾਲੇ ਪਾਸਿਓਂ ਹਟਾ ਕੇ ਪੋਜ਼ੀਟਿਵਿਟੀ ਵਾਲੇ ਪਾਸੇ ਧਿਆਨ ਦਿਵਾਉਂਦੀ ਆ ਉਹਦਾ। ਫੇਰ ਹੀ ਬੰਦੇ ਦੀ ਸੋਚ ਪੋਜ਼ੀਟਿਵ ਹੁੰਦੀ ਆ, ਕਿਉਂਕਿ ਹੁਣ ਜਿਹੋ ਜਿਹਾ ਆਪਣਾ ਨਜ਼ਰੀਆ, ਆਪਾਂ ਤਾਂ ਉਹ ਜਿਹਾ ਹੀ ਸੋਚਣਾ। ਜਿਵੇਂ ਹੁਣ ਆਪਾਂ ਅੰਦਰੋਂ ਫੀਲ ਕਰਦੇ ਹਾਂ, ਹੁਣ ਆਪਾਂ ਅੰਦਰੋਂ ਨੈਗੇਟਿਵ ਫੀਲ ਕਰ ਰਹੇ ਹੁੰਦੇ ਹਾਂ, ਆਪਾਂ ਨੂੰ ਉਵੇਂ ਹੀ ਬਾਹਰਲੀ ਦੁਨੀਆ ਲੱਗੂਗੀ। ਜਿਵੇਂ ਹੁਣ ਆਪਾਂ ਸੋਚਦੇ ਹਾਂ ਬਈ ਯਾਰ ਬਾਹਰ ਤਾਂ ਸਕੂਨ ਨਹੀਂ ਗਾ, ਦੁੱਖ ਆ, ਦੁਖੀ ਆ ਯਾਰ ਦੁਨੀਆ, ਉਵੇਂ ਹੀ ਆਪਾਂ ਮੁੜ ਕੇ ਸੋਚਦੇ ਹਾਂ ਬਈ ਯਾਰ ਵਾਕਈ ਆਏਂ ਆ, ਨੈਗੇਟਿਵ ਹੋ ਗਿਆ ਬਈ ਆਪਾਂ ਨੈਗੇਟਿਵ ਸੋਚ ਹੋ ਗਈ ਉਵੇਂ। ਜਿੰਨਾ ਟਾਈਮ ਆਪਣੇ ਅੰਦਰੋਂ ਨੈਗੇਟਿਵਿਟੀ ਨਿਕਲਦੀ ਨਹੀਂ, ਆਪਾਂ ਨੂੰ ਆਪਾਂ ਕਾਮਯਾਬ ਨਹੀਂ ਹੋ ਸਕਦੇ ਜ਼ਿੰਦਗੀ ਦੇ ਵਿੱਚ, ਸੁਖੀ ਨਹੀਂ ਰਹਿ ਸਕਦੇ, ਨਾ ਹੀ ਆਪਾਂ ਨੂੰ ਸਕੂਨ ਮਿਲਣਾ, ਨਾ ਹੀ ਆਪਾਂ ਨੂੰ ਖੁਸ਼ੀ ਮਿਲਣੀ ਆ।
ਜਦੋਂ ਮੰਨ ਲਓ ਆਪਾਂ ਤੜਕੇ ਉੱਠਦੇ ਹਾਂ, ਆਪਾਂ ਨੂੰ ਰਾਤ ਨੂੰ ਪੈਣ ਲੱਗਿਆਂ ਨੂੰ ਵੀ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਗ੍ਰੈਟੀਟਿਊਡ ਹੋਣਾ ਚਾਹੀਦਾ, ਗ੍ਰੇਟਫੁੱਲ ਹੋਣਾ ਚਾਹੀਦਾ। ਜਦੋਂ ਆਪਾਂ ਸੁਬਾਹ ਉੱਠਦੇ ਹਾਂ, ਉਦੋਂ ਵੀ ਆਪਾਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਗ੍ਰੈਟੀਟਿਊਡ ਹੋਣਾ ਚਾਹੀਦਾ ਪਰਮਾਤਮਾ ਦਾ, ਵੀ ਸੱਚੇ ਪਾਤਸ਼ਾਹ ਤੂੰ ਮੈਨੂੰ ਜ਼ਿੰਦਗੀ ਜਿਉਣ ਦਾ ਇੱਕ ਹੋਰ ਦਿਨ ਦਿੱਤਾ, ਵੀ ਤੇਰੀ ਕਿਰਪਾ ਦੇ ਨਾਲ ਉੱਠ ਕੇ ਖੜ੍ਹੇ ਹੋ ਗਏ ਹਾਂ। ਅਤੇ ਜਦੋਂ ਆਪਾਂ ਤੜਕੇ ਉੱਠ ਕੇ ਮੋਬਾਇਲ ਚੱਕਦੇ ਹਾਂ, ਇਹ ਮੈਂ ਤੁਹਾਨੂੰ ਇੱਕ ਹੁਣ ਉਦਾਹਰਨ ਦੇ ਰਿਹਾ, ਜਦੋਂ ਆਪਾਂ ਤੜਕੇ ਉੱਠ ਕੇ ਮੋਬਾਇਲ ਚੱਕਦੇ ਹਾਂ ਉੱਠਣ ਸਾਰ, ਤਾਂ ਆਪਾਂ ਸੋਸ਼ਲ ਮੀਡੀਆ 'ਤੇ ਜਾਂਦੇ ਹਾਂ, ਉੱਥੇ ਕੋਈ ਆਪਾਂ ਨੈਗੇਟਿਵ ਚੀਜ਼ ਵੇਖ ਲਈ, ਆਪਣੇ ਮਨ 'ਚ ਫਿਰ ਨੈਗੇਟਿਵ ਵਿਚਾਰ ਆ ਗਏ, ਫਿਰ ਆਪਾਂ ਉਹਦੇ ਬਾਰੇ ਸੋਚੀ ਜਾਂਦੇ ਹਾਂ, ਉਹ ਨੈਗ ਉਹ ਨੈਗੇਟਿਵ ਚੀਜ਼ ਬਾਰੇ ਸੋਚੀ ਜਾਂਦੇ ਹਾਂ ਆਪਾਂ ਫਿਰ। ਆਪਾਂ ਪੋਜ਼ੀਟਿਵ ਨਹੀਂ ਸੋਚਦੇ। ਫਿਰ ਇਸ ਨਾਲ ਆਪਾਂ ਉਦਾਸ ਰਹਿਣ ਲੱਗ ਗਏ, ਆਪਣਾ ਮਨ ਦੁਖੀ ਹੁੰਦਾ। ਅਤੇ ਇਹਦਾ ਦੂਜਾ ਕਾਰਨ ਹੈਗਾ ਜੀ ਬਈ ਮਾਈਂਡ ਫੁੱਲਨੈਸ, ਮਤਲਬ ਵੀ ਆਪਾਂ ਪ੍ਰੈਜ਼ੈਂਟ ਰੱਖਣਾ ਹੁੰਦਾ ਆਪਦੇ ਆਪ ਨੂੰ, ਵੀ ਹਰ ਵਕਤ ਵੀ ਹਾਜ਼ਰ ਰਹੀਏ ਪ੍ਰੈਜ਼ੈਂਟ। ਜਿਵੇਂ ਹੁਣ ਆਪਾਂ ਕਿਸੇ ਬੰਦ ਕਮਰੇ ਦੇ ਵਿੱਚ ਬੈਠੇ ਹਾਂ, ਉੱਥੇ ਆਪਾਂ ਪਾਠ ਸੁਣ ਰਹੇ ਹਾਂ, ਜਾਂ ਆਪਣੇ ਕੰਨਾਂ ਨੂੰ ਹੈੱਡਫੋਨ ਰੱਖੇ ਲੱਗੇ ਵੇ ਆ, ਆਪਾਂ ਊਂ ਬੈਠੇ ਹਾਂ ਸ਼ਾਂਤ ਮਾਹੌਲ ਦੇ ਵਿੱਚ, ਅਤੇ ਜਾਂ ਆਪਾਂ ਬਈ ਬਾਹਰ ਸੈਰ ਕਰਨ ਜਾ ਰਹੇ ਹਾਂ। ਜਦੋਂ ਆਪਾਂ ਸੈਰ ਕਰਦੇ ਹਾਂ ਬਾਹਰ, ਜਦੋਂ ਸੈਰ ਕਰਦੇ ਟਾਈਮ ਆਪਾਂ ਆਪਦੇ ਖਿਆਲਾਂ ਦੀ ਦੁਨੀਆਂ ਦੇ ਵਿੱਚ ਖੋ ਜਾਂਦੇ ਹਾਂ, ਅਤੇ ਮੁੜ ਕੇ ਉਹਦਾ ਤਾਂ ਕੋਈ ਫਾਇਦਾ ਨਹੀਂ ਗਾ। ਉਹ ਤੁਸੀਂ ਸੈਰ ਨਹੀਂ ਕਰ ਰਹੇ, ਉਹ ਤੁਸੀਂ ਆਪਣੇ ਦੁ ਖਿਆਲਾਂ ਦੀ ਦੁਨੀਆਂ 'ਚ ਖੋ ਗਏ, ਫਿਰ ਨੈਗੇਟਿਵਿਟੀ ਦਿਮਾਗ 'ਤੇ ਕੋਈ ਨਾ ਕੋਈ ਗੱਲ ਚੜ੍ਹ ਗਈ। ਇਸ ਲਈ ਪ੍ਰੈਜ਼ੈਂਟ ਰਹਿਣਾ ਜ਼ਰੂਰੀ ਹੈ। ਆਪਾਂ ਨੂੰ ਸੁਬਾਹ ਉੱਠ ਕੇ ਅੱਧਾ ਘੰਟਾ, ਪੰਦਰਾਂ ਵੀਹ ਮਿੰਟ, ਚਾਹੇ ਘੰਟਾ, ਪੌਣਾ ਘੰਟਾ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈਗਾ, ਆਪਣੇ ਆਪ ਨਾਲ ਬਹਿ ਕੇ ਵਿਚਾਰ ਸਾਂਝੇ ਕਰਨੇ ਚਾਹੀਦੇ ਆ, ਆਪਣੇ ਆਪ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ। ਫਿਰ ਬਈ ਆਪਾਂ ਫੇਰ ਹੀ ਪ੍ਰੈਜ਼ੈਂਟ ਰਹਿ ਸਕਦੇ ਹਾਂ, ਫੇਰ ਹੀ ਮਾਈਂਡਫੁਲਨੈਸ ਰਹਿ ਸਕਦੇ ਹਾਂ। ਇਹਨੂੰ ਹੀ ਕਹਿੰਦੇ ਮਾਈਂਡਫੁਲਨੈਸ ਜੀ। ਸਾਨੂੰ ਪੋਜ਼ੀਟਿਵ ਰਹਿਣਾ ਵੀ ਜ਼ਰੂਰੀ ਹੈ ਇਹਦੇ ਲਈ।
ਅਤੇ ਆਪਾਂ ਆਪਦੇ ਮਨ ਨੂੰ ਇਹ ਕਹਿਣਾ ਬਈ ਪੋਜ਼ੀਟਿਵ ਵਿਚਾਰਾਂ ਬਾਰੇ ਸੋਚਣਾ ਵਾ। ਅਤੇ ਇਹਨਾਂ ਜਿਹੜੀਆਂ ਇਹ ਚੀਜ਼ਾਂ ਵਾ, ਜਿੰਨੀਆਂ ਵੀ ਦੱਸੀਆਂ ਇਸ ਵੀਡੀਓ ਦੇ ਵਿੱਚ, ਇਹਨਾਂ ਨੂੰ ਆਪਾਂ ਡੇਲੀ ਰੂਟੀਨ ਦੇ ਵਿੱਚ ਸ਼ਾਮਲ ਕਰਨਾ ਵਾ। ਪੰਦਰਾਂ ਵੀਹ ਦਿਨ ਕਰਕੇ ਵੇਖਣੀਆਂ ਇਹ। ਅਤੇ ਇਹਨਾਂ ਦਾ ਅਸਰ ਪੰਦਰਾਂ ਵੀਹ ਦਿਨ ਜਦੋਂ ਆਪਾਂ ਕਰਾਂਗੇ ਫੇਰ ਹੀ ਹੋਣਾ, ਫੇਰ ਹੀ ਇਹਦੇ ਫੇਰ ਹੀ ਬੈਨੀਫਿਟ ਮਿਲਦਾ ਆਪਾਂ ਨੂੰ, ਇਹਦਾ ਫੇਰ ਹੀ ਫਾਇਦਾ ਮਿਲਦਾ। ਆਏਂ ਨਹੀਂ ਬਈ ਆਪਾਂ ਨੇ ਦੋ ਦਿਨ ਕਰ ਲਈਆਂ, ਮੁੜ ਕੇ ਆਪਾਂ ਫੇਰ ਉਹੀ ਰੂਟੀਨ ਫੜ ਲਿਆ ਪਿਛਲਾ ਹੀ, ਫੇਰ ਨਹੀਂ ਉਵੇਂ ਉਹ ਗੱਲ ਨਹੀਂ ਬਣਨੀ ਫਿਰ ਇਹ। ਫੇਰ ਆਪਾਂ ਵੀ ਫੇਰ ਨੈਗੇਟਿਵ ਵਾਲੇ ਪਾਸੇ ਆ ਜਾਵਾਂਗੇ ਆਪਾਂ। ਇਸ ਲਈ ਸਾਨੂੰ ਪ੍ਰੈਜ਼ੈਂਟ ਰਹਿਣਾ ਵੀ ਜ਼ਰੂਰੀ ਆ ਹਰ ਮੌਕੇ ਦੇ ਉੱਤੇ, ਹਰ ਪਲ ਪ੍ਰੈਜ਼ੈਂਟ ਵਾਲੀ ਫੀਲਿੰਗ ਲੈ ਕੇ ਆਉਣੀ ਆ ਆਪਾਂ। ਕੋਈ ਵੀ ਕੰਮ ਕਰਦੇ ਹੋਈਏ, ਉੱਥੇ ਪ੍ਰੈਜ਼ੈਂਟ ਰਹਿਣਾ ਜ਼ਰੂਰੀ ਆ, ਦਿਮਾਗ ਪ੍ਰੈਜ਼ੈਂਟ ਰੱਖਣਾ ਜ਼ਰੂਰੀ ਆ, ਹਾਜ਼ਰ ਨਾਜ਼ਰ ਮਤਲਬ। ਫੇਰ ਹੀ ਆਪਾਂ ਜਿਵੇਂ ਕਿਉਂਕਿ ਆਪਾਂ ਹੁਣ ਜਿਵੇਂ ਮੰਨ ਲਾ ਉੱਠਦੇ ਹਾਂ ਤੜਕੇ, ਉੱਥੇ ਆਪਾਂ ਮੰਨ ਲਾ ਕੋਈ ਵੀ ਕੰਮ ਕਰਦੇ ਹਾਂ ਆਪਾਂ, ਜਦੋਂ ਆਪਾਂ ਇਹ ਚੀਜ਼ਾਂ ਕਰਨ ਲੱਗ ਗਏ ਪੰਦਰਾਂ ਵੀਹ ਮਿੰਟ ਹਰ ਰੋਜ਼, ਇਹ ਐਟੋਮੈਟਿਕਲੀ ਤੁਹਾਡੇ ਰੂਟੀਨ ਦੇ ਵਿੱਚ ਸ਼ਾਮਲ ਹੋ ਜਾਣਗੀਆਂ ਇਹ। ਫੇਰ ਤੁਹਾਨੂੰ ਉਵੇਂ ਤੁਸੀਂ ਗਿੱਝ ਜਾਓਗੇ, ਫੇਰ ਨੈਗੇਟਿਵਿਟੀ ਨਿਕਲੂਗੀ ਤੁਹਾਡੇ ਮਨ ਦੇ ਵਿੱਚੋਂ, ਫੇਰ ਪੋਜ਼ੀਟਿਵ ਵਿਚਾਰ ਆਉਣਗੇ, ਫੇਰ ਤੁਸੀਂ ਤੁਹਾਡਾ ਜਿਹੜਾ ਜੀਵਨ ਆ ਉਹ ਸੁਖੀ ਹੋਣਾ ਸ਼ੁਰੂ ਹੋ ਜਾਊਗਾ। ਜੇ ਸੁਖੀ ਆ ਤੇ ਫਿਰ ਆਪਾਂ ਤੰਦਰੁਸਤ ਵੀ ਆ। ਹਾਂਜੀ, ਇਹੀ ਇਹਦੇ ਕਾਰਨ ਆ। ਗ੍ਰੈਟੀਟਿਊਡ ਵੀ ਹੋਣਾ ਜ਼ਰੂਰੀ ਆ ਅਤੇ ਮਾਈਂਡਫੁਲਨੈਸ ਵੀ ਹੋਣਾ ਜ਼ਰੂਰੀ ਆ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।